ਮਿੱਤਰੋ, ਜੇਕਰ ਤੁਸੀਂ ਕੋਠੀ ਪਾ ਲਈ ਆ, santry ਦਾ ਕੰਮ ਕਰਾ ਲਿਆ, ਟੂਟੀਆਂ ਫਿੱਟ ਕਰਾ ਲੀਆਂ, ਤੇ ਆਹ ਵੀ ਕੰਮ ਕਰ ਲਓ। ਆਹ ਮਿੱਤਰੋ, ਮੈਂ ਟੂਟੀ ਮੰਗਾਈ ਆ, ਚਾਈਨੀਜ਼ ਟੂਟੀ ਆ, ਐਮਾਜ਼ੋਨ ਤੋਂ ਮਿਲਦੀ ਆ। ਇਹ ਟੂਟੀ ਜੇਕਰ ਤੁਹਾਡੇ ਲੱਗੀ ਆ, ਕਈ ਵਾਰ ਕੀ ਹੁੰਦਾ ਵੀ ਪ੍ਰੈਸ਼ਰ ਟੂਟੀ ਦਾ ਘੱਟ ਹੁੰਦਾ, ਪਾਣੀ ਘੱਟ ਨਿਕਲਦਾ ਹੁੰਦਾ, ਤੇ ਆਹ ਫਿੱਟ ਕਰ ਦਿਓ, ਇਹਨੇ ਆਟੋਮੈਟਿਕਲੀ ਹੀ ਪ੍ਰੈਸ਼ਰ ਬਣਾ ਦੇਣਾ। ਦੂਜੀ ਗੱਲ, ਜੇਕਰ ਤੁਹਾਡੀ ਟੈਂਕੀ ਉੱਪਰ ਨਹਿਰ ਦਾ ਪਾਣੀ ਜਾਂਦਾ, ਤੁਸੀਂ ਨਹਿਰ ਦੇ ਪਾਣੀ ਦੀ ਵਰਤੋਂ ਕਰਦੇ ਹੋ, ਤਾਂ ਇਹ ਟੂਟੀ ਤੁਹਾਡਾ ਨਹਿਰ ਦਾ ਪਾਣੀ ਵੀ ਫਿਲਟਰ ਕਰਕੇ ਦਊਗੀ। 50% ਪਾਣੀ ਇਹ ਫਿਲਟਰ ਕਰਕੇ ਦਿੰਦੀ ਹੈ ਜੀ। ਤੀਜੀ ਗੱਲ, ਜੇਕਰ ਪਾਈਪਾਂ ਦੇ ਵਿੱਚ ਜਾਲਾ ਜੰਮਦਾ, ਤਾਂ ਆਹ ਟੂਟੀ ਜਿੱਥੇ ਵੀ ਤੁਸੀਂ ਫਿੱਟ ਕਰਤੀ, ਉਸ ਪਾਈਪ ਦੇ ਵਿੱਚ ਕਦੀ ਵੀ ਜਾਲਾ ਨਾ ਜੰਮੂਗਾ। ਤਾਂ ਮਿੱਤਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨੂੰ ਵਰਤਣਾ ਕਿਵੇਂ ਆ ਤੇ ਇਹਦਾ ਪ੍ਰਾਈਸ ਕੀ ਆ ਤੇ ਕਿੰਨੇ ਦੀ ਤੁਹਾਨੂੰ ਪਊਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਟੂਟੀ ਦਿਖਾ ਦਿੰਦਾ ਜੀ। ਟੂਟੀ ਕੁਛ ਇਸ ਤਰੀਕੇ ਦੀ ਹੈ ਤੇ ਇਸ ਤਰੀਕੇ ਦੀ ਪੈਕਿੰਗ ਦੇ ਵਿੱਚ ਆਊਗੀ। ਪ੍ਰਾਈਸ ਹੈ ਇਹਦਾ 90 ਰੁਪਏ। ਨਾਲ ਬਕਾਇਦਾ ਇਹਨਾਂ ਨੇ ਕਲੰਪ ਦਿੱਤਾ, ਨਾਲ ਆਹ ਟੂਟੀ ਆ। ਇਹ ਟੂਟੀ ਜਿੰਨੀ ਮਰਜ਼ੀ ਤੁਸੀਂ ਲੰਮੀ ਕਰ ਲਓ ਖਿੱਚ ਕੇ। ਲਓ ਜੀ, ਐਡੀ ਲੰਮੀ ਹੋ ਜਾਂਦੀ ਆ। ਇਹਦੇ ਵਿੱਚ ਹੁੰਦਾ ਕੀ ਆ, ਪਲਾਸਟਿਕ ਦੀ ਇਹ ਸਾਰੀ ਟੂਟੀ ਆ, ਚਾਈਨੀਜ਼ ਆਈਟਮ ਆ, 90 ਰੁਪਏ ਦਾ ਪ੍ਰਾਈਸ ਆ। ਲਾਉਣਾ ਨਾ ਲਾਉਣਾ ਤੁਹਾਡੀ ਮਰਜ਼ੀ ਆ। ਇਹਦੇ ਵਿੱਚ ਨਾ ਦੇਖੋ ਜੀ, ਇੱਕ ਤਾਂ ਫਿਲਟਰ ਇੱਥੇ ਦਿੱਤਾ, ਇੱਕ ਨੀਚੇ ਪੱਖਾ ਦਿੱਤਾ। ਜਦੋਂ ਇਹਦੇ ਵਿੱਚ ਦੀ ਪਾਣੀ ਕ੍ਰਾਸ ਹੋਇਆ ਕਰੂਗਾ, ਤਾਂ ਜਿਹੜਾ ਵੀ ਟੈਂਕੀ ਦੇ ਵਿੱਚ ਤੁਹਾਡਾ ਗੰਦ ਪੇਲਾ, ਉਹ ਇਹਦੇ ਵਿੱਚ ਸਟੋਰ ਹੋ ਜਾਇਆ ਕਰੂਗਾ, ਇਹਦੇ ਵਿੱਚ ਇੱਥੇ ਰੁਕ ਜਾਇਆ ਕਰੂਗਾ। ਇਹਦੂੰ ਗਾਂਹ ਜਿਹੜਾ ਪਾਣੀ ਸਾਫ਼ ਜਾਇਆ ਕਰੂਗਾ। ਤੇ ਜਿਹੜਾ ਆਹ ਪੱਖਾ, ਇਹ ਪੱਖਾ ਘੁੰਮ ਕੇ ਤੇਜ਼ ਪਾਣੀ ਦੇ ਪ੍ਰੈਸ਼ਰ ਨੂੰ ਬਣਾ ਲੂਗਾ ਤੇ ਛੇਤੀ ਪਾਣੀ ਨਿਕਲਿਆ ਕਰੂਗਾ। ਆ ਜਾਓ ਫਿਰ ਕਰਦੇ ਆਂ ਟਰਾਈ। ਆ ਜਾ ਵੀ, ਲਾਈਟ ਛੱਡ ਲਈ, ਇੱਕ ਇੱਥੇ ਛੱਡ ਦੇ। ਆ ਚੱਲਦੀ ਵਿਖਾ ਪਹਿਲਾਂ। ਇਹ ਇਸ ਤਰੀਕੇ ਨਾਲ ਚੱਲਦੀ ਹੈ। ਜ਼ਿਆਦਾਤਰ ਵਰਤੋਂ ਟੂਟੀ ਦੀ ਹੁੰਦੀ ਆ ਵਾਸ਼ ਬੇਸਿਨ ਦੇ ਵਿੱਚ, ਇੱਥੇ ਜ਼ਿਆਦਾ ਹੁੰਦੀ ਆ। ਤੇ ਇਹਨੂੰ ਤੁਸੀਂ ਕੋਸ਼ਿਸ਼ ਕਰੋ ਵੀ ਦੋਵੇਂ ਟੂਟੀਆਂ ਤੁਸੀਂ ਇੱਥੇ ਲਾਓ, ਇਹਨਾਂ ਦੋਵਾਂ ਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਥੇ ਫਿੱਟ ਕਰ ਲਈਏ ਇੱਕ, ਹਨਾ। ਇਹ ਆ ਲਈ, ਆਹ ਕਰ ਲਈ ਫਿੱਟ, ਆਹ ਕਰ ਲਈ ਫਿੱਟ, ਇੱਕ ਇੱਧਰ ਕਰ ਲੈਨੇ ਆ। ਲੋ, ਇਹ ਇਕੱਠੀਆਂ ਵੀ ਹੋ ਜਾਂਦੀਆਂ, ਵੇਖੋ, ਐ ਇਕੱਠੀ ਕਰ ਲਓ, ਐ ਇਹਨੂੰ ਖੋਲ ਲਓ, ਠੀਕ, ਇੱਥੋਂ ਛੱਡ ਲਓ। ਆਹ ਵੇਖੋ ਜੀ, ਬਣ ਗਿਆ ਨਾ ਫੁਹਾਰਾ। ਹੁਣ ਆਪਾਂ ਕੀ ਕਰਦੇ ਆਂ, ਆਹ ਸਿਸਟਮ ਲਿਆਉਣ ਵਾਸਤੇ ਚਾਈਨੀਜ਼ ਸਿਸਟਮ ਆਉਂਦਾ, ਲਗਭਗ ਉਹ 1500 ਦਾ ਸਿਸਟਮ ਲੱਗਦਾ ਇੰਨਾ ਕੀ। ਤੇ ਮੇਰੇ ਦਿਮਾਗ ਦੇ ਵਿੱਚ ਪਹਿਲਾਂ ਹੀ ਸੀ, ਮੈਂ ਕਿਹਾ ਵੀ ਆਪਾਂ ਸਿੰਪਲ ਟੂਟੀ ਲਾਵਾਂਗੇ, ਟੂਟੀ ਚੰਗੀ ਲਾਵਾਂਗੇ। ਤਾਂ ਨੀਚੇ ਆ ਚਾਈਨੀਜ਼ ਸਿਸਟਮ ਆ ਗਿਆ 90 ਰੁਪਏ ਦਾ। ਵੈਸੇ ਤੁਹਾਨੂੰ ਬਾਜ਼ਾਰ ਚੋਂ 50 ਕੁ ਰੁਪਈਆਂ ਦਾ ਹੀ ਮਿਲ ਜੂਗਾ ਇਹ। ਇਹਦੇ ਵਿੱਚ ਪਾਣੀ ਖੜਾ ਰਹੂਗਾ। ਇਹਦੇ ਵਿੱਚ ਇੱਕ ਉੱਪਰ ਫਿਲਟਰ ਹੋ ਗਿਆ ਛੋਟਾ ਜਿਹਾ, ਜਿਹਦੇ ਚ ਮਖਾਣੇ ਜੇ ਨੇ, ਮੈਂ ਚੰਗੀ ਤਰ੍ਹਾਂ ਤੁਹਾਨੂੰ ਵਿਖਾ ਦੂੰਗਾ। ਵੇਖੋ ਜੀ, ਐਂ ਕਰਕੇ ਤੁਸੀਂ ਜਿਵੇਂ ਮਰਜ਼ੀ ਧੋ ਲਓ ਤੇ ਐਂ ਵੀ ਤੁਸੀਂ ਧੋ ਸਕਦੇ ਜੀ। ਆਹ ਵੇਖੋ, ਐਂ ਵੀ ਹੋ ਜਾਂਦਾ, ਆਹ ਟੂਟੀ ਨਾਲ ਵੀ ਮੂਵਮੈਂਟ ਕਰ ਸਕਦੇ ਜੀ ਸਾਰਾ। ਆਹ ਵੇਖੋ ਜੀ, ਪ੍ਰੈਸ਼ਰ ਪੂਰਾ ਪੂਰਾ ਪ੍ਰੈਸ਼ਰ ਬਣੂਗਾ ਜੀ। ਆਹ ਵਿੱਚ ਪੱਖਾ ਘੁੱਕਦਾ ਵਿਖਾ ਦੇ। ਆਪਾਂ ਹੁਣ ਬੰਦ ਕਰਦੇ ਹਾਂ ਇੱਥੋਂ। ਆਹ ਪੱਖਾ ਘੁੱਕੀ ਜਾਂਦਾ। ਆਹ ਵੇਖੋ ਜੀ, ਆਹ ਵੇਖੋ, ਆਪਾਂ ਹੁਣ ਥੋੜਾ ਥੋੜਾ ਛੱਡਦੇ ਹਾਂ, ਪੱਖਾ ਘੁੱਕੂਗਾ। ਠੀਕ ਹੈ ਜੀ, ਇਹ ਸਾਰਾ ਪੱਖੇ ਦਾ ਕਮਾਲ ਹੈ, ਇਹਨੇ ਪ੍ਰੈਸ਼ਰ ਬਣਾ ਕੇ ਪਾਣੀ ਜ਼ਬਰਦਸਤੀ ਵੱਧ ਕੱਢਦਾ। ਇਹ ਲਾਉਣ ਨਾਲ ਇੱਕ ਤਾਂ ਪਾਣੀ ਵੱਧ ਨਿਕਲਦਾ, ਦੂਜਾ ਪਾਣੀ ਫਿਲਟਰ ਹੁੰਦਾ, ਤੀਜਾ ਇਸ ਨੂੰ ਤੁਸੀਂ ਜਿਵੇਂ ਮਰਜ਼ੀ ਆਹ ਵੇਖੋ ਜੀ, ਐ ਯੂਜ਼ ਕਰ ਸਕਦੇ ਹੋ। ਠੀਕ ਆ ਮਿੱਤਰੋ, ਇਹ 'ਚ ਕੁਝ ਦਾਣੇ ਨੇ ਜਿਹੜੇ ਕਿ ਪਾਣੀ ਨੂੰ ਫਿਲਟਰ ਕਰਦੇ ਆ ਤੇ ਨੀਚੇ ਪੱਖਾ ਤੇ ਆਹ ਸਿਸਟਮ ਆ ਜੀ। ਇਹ 90 ਰੁਪਏ ਦਾ ਤੁਹਾਨੂੰ Amazon ਤੋਂ ਮਿਲੂਗਾ, ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਖਰੀਦ ਸਕਦੇ ਹੋ। ਬਾਜ਼ਾਰ 'ਚ ਤੁਹਾਨੂੰ 50 ਰੁਪਏ ਦੀ ਟੂਟੀ ਮਿਲ ਜੂਗੀ। ਹਰ ਇੱਕ ਟੂਟੀ ਤੇ ਲਾ ਦਿਓ ਤੇ ਨਾ ਤਾਂ ਜੰਮੂ ਜਾਲਾ, ਨਾਲੇ ਤਾਂ ਪਾਣੀ ਫਿਲਟਰ ਹੋ ਜਾਇਆ ਕਰੂ, ਨਾਲੇ ਬਾਈ ਜੀ ਪਾਣੀ ਤੇਜ਼ ਆਇਆ ਕਰੂਗਾ। ਕਦੀ ਵੀ ਟੂਟੀ ਬਲੌਕ ਨਹੀਂ ਹੋਏਗੀ। ਤੁਹਾਨੂੰ ਜਿਹੜਾ ਮਕੈਨਿਕ ਬੁਲਾ ਕੇ ਉੱਤੋਂ ਨਲਕੇ ਜੇ ਨਾਲ ਪ੍ਰੈਸ਼ਰ ਮਾਰਨ ਦੀ ਲੋੜ ਨਹੀਂ ਜਿਹੜੀਆਂ, ਕਿਉਂਕਿ 5-7 ਸਾਲ ਬਾਅਦ ਨਾ ਕੀ ਹੁੰਦਾ ਵੀ ਜਾਲੇ ਜੰਮ ਕੇ ਪਾਈਪਾਂ ਬਲੌਕੇਜ ਹੋ ਜਾਂਦੀਆਂ, ਇਹਨਾਂ ਨਾਲ ਉਹ ਕੰਮ ਹੁੰਦਾ ਨਹੀਂ। ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰ ਦਿਓ ਜੀ। ਰੱਬ ਰੱਖਾ।